मैं क्या करूं भाई?
ਲਓ ਜੀ,
गाड़ी पे ਤੇ ਆਈ ਸੀ ਕਾਫੀ ਖੁੱਲੀ ਪਈ ਹੈ।
ਚਾਚੂ ਨੇ ਖੋਲੀ ਹੈ।
ਅੱਛਾ।
ਲਓ ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ ਤੇ ਨਵੇਂ ਵਲੌਗ ਤੁਹਾਡਾ welcome ਆ। ਤੇ ਅੱਜ ਅਸੀਂ ਪਹੁੰਚ ਗਏ ਪਿੰਡ, ਰਾਤ ਦੇ ਪਹੁੰਚ ਗਏ ਆ।
ਬੁਢਲਾਡਾ ਨੂੰ ਪੁੱਛਿਆ ਕਟਾਣੀ ਤੇ ਭੈਣ ਖੁਸ਼ਬੂ ਕਟਾਣੀ। ਇਹ ਦਿਲ ਹੈ ਆਰਮੀ ਚ ਆ, ਡਿਫੈਂਸ ਚ ਆ ਇਹ।
ਕੀ ਹੋ ਗਿਆ?
ਮੈਂ ਵੀ ਸਿੰਗਰ ਬਣ ਜਾਣਾ। ਅੱਛਾ ਹਾਂ, ਇਹ ਆਰਮੀ ਚ
ਮੈਂ ਆਪ ਸਿੰਗਰ ਬਣ ਜਾਣਾ।
ਦਮੂ ਨੇ ਸਿੰਗਰ ਬਣਨਾ ਹੁਣ?
ਅਸੀਂ ਖਾੜੇ ਲਾਇਆ ਕਰਾਂਗੇ।
ਹੈ, ਸਿੰਗਰ ਬਣਨਾ?
ਦਮੂ ਇਹ ਆ ਮੈਂ ਇਦਾਂ ਕਰਨਾ ਪਿੱਛੇ ਕਰਕੇ ਚੰਗਾ।
ਦਮੂ ਨੇ ਢੋਲ ਵਜਾਇਆ ਕਰਨਾ।
ਠੀਕ ਹੈ। ਦਮੂ ਦਾ ਕੀ ਪਤਾ ਉੱਥੇ ਤੇ ਸੁਰ ਲੱਗਦਾ ਹੋਏ, ਦਮੂ ਚੱਕਰ ਖਾ ਕੇ ਡਿੱਗ ਜੇ।
ਹੋਰ ਇਹਨੂੰ ਚੱਕਰ ਵੀ ਆ ਜਾਂਦੇ ਤੇ ਗਰਮੀ 'ਚ।
ਪਿੱਛੋਂ ਮੈਂ ਸਾਂਭ ਲਿਆ ਕਰਾਂਗੀ ਦਮੂ, ਕੋਈ ਚੱਕਰ ਨਹੀਂ।
ਉੱਥੇ ਏਸੀ ਹੁੰਦਾ, ਧੁੱਪੇ ਖੜ ਕੇ ਖਾੜਾ ਨਹੀਂ ਲਾਉਣਾ ਮੈਂ।
ਅੱਛਾ ਲੈ, ਖਾੜੇ ਦਾ ਕੋਈ ਪਤਾ ਨਹੀਂ ਹੈਗਾ ਜਿਹੜੇ ਪਿੰਡਾਂ 'ਚ ਮੇਲੇ ਲੱਗਦੇ ਹੁੰਦੇ ਨੇ।
ਮੈਂ ਦੋ ਹਾੜ ਨੂੰ ਪਿੰਡ ਵੀ ਮੇਲਾ ਆਉਣ ਵਾਲਾ ਨਾ।
ਜਾਣਾ ਹੈ?
ਅੱਗੇ ਤਾਂ ਕਦੇ ਗਏ ਨਹੀਂ, ਅੱਜ ਕੀ ਜਾਣਾ।
ਨਹੀਂ ਜਾਣਾ, ਦੇਖ ਲਓ, ਚੱਲ ਪੈਂਦੇ ਹਾਂ।
ਘਰੋਂ ਵਿਹਲੇ ਹੋਵਾਂਗੇ ਤਾਂ ਜਾਵਾਂਗੇ।
ਮਾਸੀ ਫਸਟ ਰਾਊਂਡ ਚ ਆਵਾਂਗੇ ਅੱਜ, ਠੀਕ ਹੈ?
ਵਾਹਿਗੁਰੂ ਤਾਂ
ਤੇ ਅੱਜ ਪੈਣਾ ਜੀ ਸਾਡਾ ਲੈਂਟਰ, ਤੇ ਲੈਂਟਰ ਦੀ ਖੁਸ਼ੀ 'ਚ ਅਸੀਂ ਆਏ ਹੋਏ ਆ ਇੱਥੇ। ਸਾਰੀ ਤਿਆਰੀ ਹੋ ਚੁੱਕੀ ਹੈ ਤੇ ਅੱਜ ਲੈਂਟਰ ਪਏਗਾ। ਦੇਖਦੇ ਹਾਂ ਕਿੰਨੇ ਕੁ ਵਜੇ ਮਿਸਤਰੀ ਆਉਂਦੇ ਨੇ। ਹਜੇ ਤਾਂ 7:15 ਦਾ ਟਾਈਮ ਹੈ।
ਧੋਖਾ ਨਾ ਕਰੋ ਮੇਰੇ ਨਾਲ, ਤੁਸੀਂ ਮੈਨੂੰ ਕਿਹਾ ਸੀ ਕੱਲ।
ਕੀ ਕਿਹਾ ਸੀ?
ਤੁਹਾਡੀ ਆਪਸੀ ਗੱਲ ਸੋਸ਼ਲ ਮੀਡੀਆ ਤੇ ਦੱਸਣਾ ਵੀ ਨਹੀਂ ਹੈ।
ਕੀ ਕਿਹਾ ਸੀ? ਇਹ ਸਕੂਲ ਚੱਲੀਆਂ, ਕਹਿੰਦੀਆਂ ਤੁਸੀਂ ਜਾਓ, ਜਦੋਂ ਲੈਂਟਰ ਵਾਲੇ ਆਣਗੇ ਸਾਨੂੰ ਫੋਨ ਕਰ ਦਿਓ, ਅਸੀਂ ਆ ਜਾਂਗੀਆਂ।
ਅਸੀਂ ਕਿਹੜਾ ਲੈਂਟਰ ਪਾਉਣਾ ਉੱਤੇ ਬਹਿ ਕੇ?
ਹਾਂ, ਪਵਾਉਣਾ ਤੇ ਅਸੀਂ ਵੀ ਨਹੀਂ, ਫਿਰ ਅਸੀਂ ਵੀ ਚੱਲਦੇ ਹਾਂ ਕਿਸੇ ਪਾਸੇ, ਅਸੀਂ ਵੀ ਤੁਰ ਜਾਂਦੇ ਹਾਂ।
ਨਹੀਂ ਕਿਹਾ ਵੀ ਤੁਸੀਂ ਸਾਨੂੰ ਫੋਨ ਮਾਰ ਦਿਓ।
ਚਾਚੀ ਨਿਕਲੀ ਹੈ, ਚਾਚੀ ਨਿਕਲਦੀ।
ਕੀ ਕਹਿੰਦੇ ਸਰ?
ਮਿੱਟੀ ਪੈਣੀ ਮੈਂ ਇਹਦੇ ਤੇ ਭਾਈ ਸਾਹਿਬ, ਫੇਰ ਇੰਨਾ ਨਾ ਜ਼ੋਰ ਲਾਓ।
ਇਹ ਕਿਹੜੀ ਖੁਸ਼ੀ ਸਾਫ਼ ਹੋ ਰਹੀ?
ਚਮਕ ਗਈ, ਚਮਕ ਗਈ।
ਕੀ ਹੋਇਆ ਸੀ? ਠੁੱਕ ਗਈ ਸੀ?
ਲਾਈਟ ਜੀ ਪੈ ਗਈ।
ਅੱਛਾ।
ਭਾਜੀ ਨੇ ਇਹਦੀ ਕੋਈ ਸਾਈਡ ਨਹੀਂ ਛੱਡੀ ਜਿੱਥੇ ਡੈਂਟ ਡੁੰਟ ਨਹੀਂ ਪਵਾਇਆ ਇਹਦੇ।
ਵੀ ਚੱਲੂਗੀ ਤਾਂ ਡੈਂਟ ਪਊਗਾ ਨਾ, ਇੱਧਰ ਵੀ ਡੈਂਟ
ਭਾਜੀ ਗੱਡੀ ਚਲਾ ਲੈ ਲੈ, ਸੁਣ ਲੈ।
ਮੂਰਲੀ ਤੇ ਤਾਂ ਪਿਆ ਨਹੀਂ।
ਲੈ ਮੂਰਲੀ ਦੇ ਬਥੇਰੇ, ਮੂਰਲੀ ਪੂਰਾ ਚਾਪਾ ਹੀ ਚਾਪਾ ਹੀ ਚੱਕਤਾ ਸੀ।
ਅੱਛਾ, ਮੂਰਲੀ ਦੀ ਇੱਕੋ ਵਾਰੀ ਕਸਰ ਪੂਰੀ ਕਰਤੀ।
ਉਹੀ ਗੱਲ ਤਾਂ ਉਹੀ ਹੈ ਨਾ।
ਉਹ ਤੇ ਪਤਾ ਕਿੱਥੇ ਜਾ ਰਿਹਾ।
ਲਓ ਜੀ, ਇੱਕ ਕਾਕਾ ਸਾਡਾ ਹੋਰ ਆ ਗਿਆ ਜਿਹਨੇ ਸਕੂਲ ਜਾਣਾ।
ਗੁੱਡ ਮਾਰਨਿੰਗ।
ਬਸ।
ਇਹ ਪਤਾ ਕਲਾਸ ਚੋਂ ਨਿਕਲ ਕੇ ਕੀ ਕਰਦਾ? ਮੈਨੂੰ ਮੈਂ ਐਂਕਰਿੰਗ ਕਰ ਰਹੀ ਹਾਂ ਨਾ। ਤੁਸੀਂ ਤੇ ਇੱਕ ਦੂਜੇ ਨੂੰ ਸਕੂਲ ਚ ਬਾਸੀ ਸਾਹਿਬ ਬਾਸੀ ਸਾਹਿਬ ਕਰਿਆ ਕਰੋ, ਪਤਾ ਲੱਗੇ ਕਿ ਬਾਸੀ ਸਿਰ ਕਰਦੇ ਸਕੂਲ ਤੋਂ ਆਉਂਦੇ ਆ।
ਸਕੂਲ ਹੀ ਸਾਰਾ ਬਾਸੀਆਂ ਦੇ ਸਿਰ ਤੇ ਚੱਲਣ ਡਿਆ ਤੇ ਸਾਰੇ ਬਾਸੀ ਬਾਸੀ ਨੇ। ਸਾਹਮਣੇ ਵੀ ਬਾਸੀ ਸਾਡੇ ਤੇ ਅਸੀਂ ਵੀ ਬਾਸੀ। ਲਓ ਜੀ, ਕੁਲਵਿੰਦਰ ਹੁਣ ਗੱਡੀਆਂ ਬਾਹਰ ਕੱਢੇਗਾ ਕਿਉਂਕਿ ਮਿਸਤਰੀਆਂ ਨੇ ਆਉਣਾ। ਚਲੋ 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 ਚਲੋ।
ਮੈਂ ਤਾਂ ਅਟੈਂਡੈਂਸ ਕਰਕੇ ਜਾ ਰਹੀ ਹਾਂ ਕਿ ਮੇਰਾ
ਚੱਲ ਦਮਨ, ਤੂੰ ਦੂਜੀ ਗੱਡੀ ਤੂੰ ਕੱਢ ਦੇ।
ਵੈਨ ਨਾ ਆ ਜਾਏ ਉਹਨਾਂ ਨੂੰ।
ਵੈਨ ਨਾ ਆ ਜੇ। ਘਰ ਦੀ ਹਾਲਾਤ ਦੇਖੋ ਸਾਡੇ ਤੇ ਕੀ ਹੋਏ ਪਏ ਨੇ, ਸਾਰਾ ਕੁਝ ਊਟ ਪਟਾਂਗ ਹੋਇਆ ਪਿਆ ਨੇ। ਸਾਡੀਆਂ ਰੋਟੀਆਂ 'ਚ ਵੀ ਰੇਤਾ ਆਉਂਦੀ ਹੈ। ਚਲੋ ਜੀ, ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਤੁਹਾਨੂੰ ਤੇ ਨਵੇਂ ਵਲੌਗ ਤੁਹਾਡਾ welcome ਹੈ। ਬਣੇ ਰਹੋ ਤੁਸੀਂ ਵਲੌਗ 'ਚ। ਅੱਜ ਪੈਣਾ ਸਾਡੇ ਲੈਂਟਰ ਤੇ ਸਾਰੇ ਜਣੇ ਦੋ ਮੁਬਾਰਕਾਂ। ਦਿਖਾ, ਸਾਡੇ ਬੁਟੀਕ ਦਾ ਲੈਂਟਰ ਪੈਣ ਲੱਗਾ ਤੇ ਹੁਣ ਦੇਖਦੇ ਆ ਲੈਂਟਰ ਤੋਂ ਬਾਅਦ 15 ਦਿਨ ਦਾ ਟਾਈਮ ਲੈਣਗੇ, ਉਸ ਤੋਂ ਬਾਅਦ ਫਿਰ ਜਿਹੜਾ ਦੂਜਾ ਕੰਮ ਹੈ ਉਹ ਹੋਏਗਾ ਤੇ ਨਾਲ ਹੀ ਜਿਹੜਾ ਸਾਡੇ ਘਰ ਦਾ ਕੰਮ ਹੈ ਉਹ ਵੀ ਸ਼ੁਰੂ ਹੋ ਜਾਏਗਾ। ਉਹ ਮਿਸਤਰੀ ਕਹਿ ਰਹੇ ਸੀ ਕਿ ਪਹਿਲਾਂ ਇੱਧਰ ਕੰਪਲੀਟ ਕਰ ਲਈਏ, ਫਿਰ ਆਪਾਂ ਉੱਧਰ ਲੱਗਾਂਗੇ। ਦੇਖਦੇ ਹਾਂ ਹੁਣ ਕਿੰਨੇ ਦਿਨਾਂ ਤੱਕ ਲੱਗਦੇ ਨੇ, ਕਿਉਂਕਿ ਹਜੇ ਸਾਡਾ ਜਿਹੜਾ ਫਰੰਟ ਐਲੀਵੇਸ਼ਨ ਉਹ ਵੀ ਬਣ ਕੇ ਆਉਣਾ ਤੇ ਸਾਨੂੰ ਟਾਈਮ ਲੱਗੇਗਾ। ਮੈਂ ਤੁਹਾਨੂੰ ਜਗ੍ਹਾ ਦਿਖਾ ਦੇਣੀ ਆ ਜਿੱਥੇ ਅਸੀਂ ਬਣਾਉਣਾ ਘਰ। ਆ ਇੱਧਰ ਸਾਹਮਣੇ ਇਹ ਇੱਥੋਂ ਲੈ ਕੇ ਉਹ ਬੰਨੇ ਤੱਕ ਆ ਸਾਡੀ ਜਗ੍ਹਾ। ਇੱਥੇ ਤੇ ਤੁਹਾਨੂੰ ਘੱਟ ਲੱਗ ਰਹੀ ਹੈ, ਮਤਲਬ ਫਰੰਟ ਹੈਗਾ ਇਹ 21-22 ਫੁੱਟ ਦਾ। ਇੱਥੇ ਬਣੇਗਾ ਜੀ ਸਾਡਾ ਘਰ। ਮੈਂ ਤੁਹਾਨੂੰ ਦਿਖਾ ਦਾਂ ਪਲੋਟ ਸਾਡਾ ਉਹ ਪਿੱਛੇ ਤੱਕ ਹੈ। ਪਿੱਛੇ ਅਸੀਂ ਜਿੰਨਾ ਮਰਜ਼ੀ ਲੈ ਜਾਈਏ, ਕਿਉਂਕਿ ਪਿੱਛੇ ਸਾਡੀ ਪੈਲੀ ਹੈ, ਪਿੱਛੇ ਅਸੀਂ ਜਿੰਨਾ ਮਰਜ਼ੀ ਲੈ ਜਾ ਸਕਦੇ ਆ। ਬਾਕੀ ਕੋਈ ਨਾ, ਜਿਵੇਂ ਵੀ ਸਟਾਰਟ ਹੋਏਗਾ ਤੁਹਾਨੂੰ ਦਿਖਾਵਾਂਗੇ। ਤੇ ਇੱਧਰ ਸਾਡੇ ਲੈਂਟਰ ਦੀ ਫੁੱਲ ਤਿਆਰੀ ਹੈ, ਉੱਪਰ ਪੈ ਚੁੱਕਿਆ ਸਾਰੇ ਪਲੇਟਾਂ ਪਲੂਟਾਂ, ਇਹਨੂੰ ਬੱਲੀਆਂ ਬੁੱਲੀਆਂ ਲੱਗ ਚੁੱਕੀਆਂ। ਗਗਨ ਕੀ ਆ ਗਈ ਵੈਨ ਤੇ ਗਗਨ ਹੋਰੀ ਚੱਲੇ ਨੇ ਸਕੂਲ। ਚਲੋ ਜੀ, ਆਪਾਂ ਵੀ ਚਾਹ ਪਾਣੀ ਪੀ ਲਈਏ। ਚਾਹ ਪਾਣੀ ਪੀ ਕੇ ਫਿਰ ਆਪਾਂ ਕਰੀਏ ਕੰਮ ਕਾਰ। ਮੈਂ ਜਾਣਾ ਦਵਾਈ ਲੈਣ, ਮੇਰੇ ਕੱਲ੍ਹ ਦੀ ਲੱਕ ਦੇ ਵਿੱਚ ਬੜੀ ਦਰਦ ਹੋ ਰਹੀ ਹੈ, ਜਿਵੇਂ ਨਾੜ ਚੜ੍ਹ ਗਈ ਹੁੰਦੀ ਐਵੇਂ ਪੇਨ ਹੋ ਰਿਹਾ। ਤੇ ਰਵਿੰਦਰ ਗੱਡੀਆਂ ਬਾਹਰ ਕੱਢ ਦੇ। ਬਾਕੀ ਟੀਮ ਸਾਡੀ ਸਾਰੀ ਹਜੇ ਸੁੱਤੀ ਪਈ ਹੈ। ਚਲੋ ਜੀ, ਮਿਸਤਰੀ ਸਾਡੇ ਪਹੁੰਚ ਚੁੱਕੇ ਨੇ ਤੇ ਹੁਣ ਬਣਾਈਏ ਅਸੀਂ ਚਾਹ ਪਾਣੀ ਤੇ ਇੱਧਰ ਉਠਾ ਦਈਏ ਇਹਨਾਂ ਨੂੰ ਵੀ। ਓਏ ਉੱਠ ਜਾਓ, ਮਿਸਤਰੀ ਆ ਗਏ ਨੇ। ਖੜੇ ਹੋ ਜਾਓ ਪ੍ਰਨੀਤ, ਖੜੇ ਹੋ ਜਾਓ ਪੁੱਤਰੀ, ਉੱਠੋ, ਚਲੋ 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 ਉੱਠੋ। ਲਓ ਜੀ, ਸਾਡਾ ਇੱਕ ਘੁਗਨੂ ਉੱਠ ਗਿਆ ਤੇ ਦੂਜਾ ਹਜੇ ਸੁੱਤਾ ਪਿਆ, ਉਹਨੂੰ ਹਜੇ ਕੋਈ ਹੋਸ਼ ਨਹੀਂ ਹੈਗੀ।
ਮਸਾਂ ਛੁੱਟੀ ਕੀਤੀ ਹੈ।
ਕਿਉਂ
ਨਹੀਂ ਦੇ ਰਹੇ ਸੀ।
ਕਰਾਂਦੇ ਨਹੀਂ ਹੁਣ ਛੁੱਟੀ? ਪਾਪਾ ਲੱਭ ਰਹੇ ਨੇ, ਪਾਪਾ ਨੂੰ ਆਵਾਜ਼ ਮਾਰ ਕੇ ਮੈਂ ਇੱਧਰ ਬੈਠੀ ਹਾਂ।
ਪਾਪਾ।
ਜਾ ਕੇ ਹੋ
ਜਾਓ ਜਾਓ ਜਾਏ ਉੱਧਰ।
ਉਧਰ ਜਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਤੁਹਾਨੂੰ ਪਤਾ ਹੀ ਹੈ ਵੀ ਸਾਡੇ ਘਰੇ ਇਸ ਟਾਈਮ ਜਿਹੜਾ ਕੰਮ ਚੱਲ ਰਿਹਾ ਉਹ ਬੁਟੀਕ ਦਾ, ਜਿਹੜਾ ਦੁਕਾਨ ਪੈ ਰਹੀ ਹੈ ਉਹਦਾ ਕੰਮ ਚੱਲ ਰਿਹਾ। ਤੇ ਮੈਂ ਚੱਲਿਆ ਇਸ ਟਾਈਮ ਕੋਠੇ ਤੇ। ਤੇ ਆਹ ਦੇਖਦੇ ਆਪਾਂ ਮਿਸਤਰੀਆਂ ਨੇ ਕੀ ਕੁਛ ਕੀਤਾ ਹੋਇਆ।
ਹੋਰ ਬਾਈ, ਕੀ ਹਾਲ ਚਾਲ ਨੇ? ਵਧੀਆ, ਫਸਟ ਕਲਾਸ। ਕੀ ਬਣਦਾ ਹੈ? ਪੈ ਗਿਆ? ਮੈਂ ਕਿਹਾ ਆਹ ਜਾਲ ਜਿਹਾ ਬੰਨਤਾ।
ਇਹ ਤਾਂ ਬੰਨਿਆ ਯਾਰ, ਚੱਕਦੇ ਆ।
ਚੱਕਣਾ ਅੱਜ?
ਹਾਂ, ਆਹ ਚੱਕਣਾ ਤਾਂ ਚੱਕਣਾ ਪੈਂਦਾ, ਥੱਲੇ ਨਾ ਲੱਗ ਜੇ।
ਅੱਛਾ।
ਗਿੱਟੀਆਂ ਲਾਉਣੀਆਂ ਜੀ ਜਿਵੇਂ।
ਥੱਲੇ ਗਿੱਟੀਆਂ ਲਾਉਣੀਆਂ ਨੇ, ਠੀਕ ਹੈ। ਮੈਂ ਕਿਹਾ ਆਹ ਸ਼ੀਟਾਂ ਵਧੀਆ ਨੇ, ਨਾਲੇ ਤਾਂ ਹੌਲੀਆਂ ਨੇ ਇਹ। ਹੈਂ? ਉਹ ਭਾਰੀ ਸੀਗੀਆਂ ਉਹ। ਨਾਲੇ ਤਾਂ ਸਫਾਈ ਥੱਲੇ ਵਧੀਆ ਆਉਂਦੀ ਇਹਨਾਂ 'ਚ। ਆ ਜਾ ਉੱਪਰ।
ਇੰਨਾ ਕੁ ਧਿਆਨ ਰੱਖਦੇ, ਪੈਰ ਫਸਦਾ ਹੁੰਦਾ ਜੀ।
ਬਸ ਉਹ ਤਾਂ ਮੈਂ ਹਾਂ, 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 ਹਾਂ।
ਪੂਰਾ ਜਾਲਾ ਨਾ।
ਨਾਲੇ ਤਾਂ ਹੌਲੀਆਂ ਹੁੰਦੀਆਂ, ਲਾਉਣੀਆਂ ਨੇ, ਉਹਦਾ ਸਿਰ ਤੇ ਵੱਜਣ ਦਾ ਡਰ ਰਹਿੰਦਾ ਸੀਗਾ।
ਆ ਜੇ ਮਾੜੀ ਜੀ ਡਿੱਗ ਪਏ।
ਹਾਂ। ਦੋ ਬੀਮ ਨੇ, ਹਨਾ?
ਇਹਦਾ ਚਾਹੇ ਪੈ ਮੰਜ਼ਲਾਂ ਪਾ ਲਓ। ਬਹੁਤ ਸਖਤ ਨੇ।
ਹਾਂ।
ਇਹਦਾ ਚਾਹੇ ਉਰੋਂ ਦੀ ਕੰਧਾਂ ਕੱਢ ਦਿਓ।
ਲਓ ਵੀ, ਆ ਗਈ ਮਿਕਸਰ ਮਸ਼ੀਨ ਤੇ ਇੱਧਰ ਕਰਨਗੇ ਸੈੱਟ ਸਾਰਾ ਕੁਝ ਇੱਧਰ।
ਦੋ ਤਿੰਨ ਨਾਲ
ਪਿੱਛੇ ਟਰਾਲੀ ਆ ਗਈ, ਇਹਦੇ ਵਿੱਚ ਸੀਮੈਂਟ ਆਇਆ ਹੋਇਆ। ਕਿੰਨੀ ਬੋਰੀਆਂ ਨੇ ਇਹ?
35।
35 ਬੋਰੀਆਂ ਨੇ। 35 ਬੋਰੀਆਂ ਸਰ ਜੂਗਾ?
हाँ, तुम्हारा मर्जी, सर।
अच्छा।
ना सरूगी।
आप कहाँ के रहने वाले हो?
मैं बिहार से।
ਅਰੇ ਵਾਹ ਯਾਰ, ਮੈਨੂੰ ਤਾਂ ਲੱਗਿਆ ਯਾਰ ਤੁਸੀਂ ਪੰਜਾਬੀ ਬੰਦੇ ਹੋ। ਹੈਂ? ਬਿਹਾਰ ਸੇ ਹੈਂ? ਠੀਕ ਹੈ, ਠੀਕ ਹੈ। ਤੇ ਕਿਹੜੇ ਪਿੰਡ रहते हो?
हाँ, ये कोठी ਪਿੰਡ।
ਕੋਠੀ ਪਿੰਡ, ਠੀਕ ਹੈ, ਠੀਕ ਹੈ।
ਇਹ ਉਰੋਂ ਦੇ ਹੁਣ ਸਿਟੀਜ਼ਨ ਹੋ ਗਏ।
ਇੱਥੇ ਸਿਟੀਜ਼ਨ हो गए आप, हैं? क्या बोलते हो? यहाँ के आप पक्के हो गए हो? हाँ, ਵੈਰੀ ਗੁੱਡ।
ਇਹ ਇੰਡੀਆ ਦੇ, ਪੰਜਾਬ ਦੇ ਸਿਟੀਜ਼ਨ।
ਅੱਛਾ, ਠੀਕ ਹੈ। ਤੇ ਆਹ ਮਿਕਸਰ ਆ ਗਿਆ ਜੀ, ਬਸ ਥੋੜ੍ਹੀ ਦੇਰ ਚ ਲੈਂਟਰ ਪੈਣਾ ਸ਼ੁਰੂ ਹੋ ਜਾਊਗਾ।
ਘੰਟੇ ਚ ਲੈਂਟਰ ਪੈ
ਘੰਟੇ ਚ। ਤਾਂ ਸੈਟਿੰਗ ਕਰਦੇ ਪਏ ਨੇ ਇੱਧਰ। ਇਹ ਜਿਹੜੀ ਮਸ਼ੀਨ ਹੈ, ਇਹ ਇੱਥੇ ਸੈੱਟ ਹੋਊਗੀ। ਲਓ ਜੀ, ਮਿਸਤਰੀ ਪੀ ਰਹੇ ਨੇ ਚਾਹ। ਤੁਹਾਡੀ ਵੀਡੀਓ ਆਊਗੀ ਕਿਤੇ, ਇਤਰਾਜ਼ ਤਾਂ ਨਹੀਂ ਹੈ ਕੋਈ? ਬਸ ਠੀਕ ਹੈ। ਤੇ ਆਹ ਇੱਥੋਂ ਫਰੰਟ ਹੈ ਜੀ ਆਪਣਾ। ਜਦੋਂ ਬਣਦਾ ਸੀਗਾ ਉਦੋਂ ਲੱਗਦਾ ਸੀ ਵੀ ਇਹ ਜਗ੍ਹਾ ਥੋੜ੍ਹੀ ਹੈ। ਜਦੋਂ ਆਹ ਥੋੜ੍ਹਾ ਜਿਹਾ ਉੱਤੋਂ ਢਕਿਆ ਗਿਆ, ਉੱਤੋਂ ਜਦੋਂ ਆਹ ਲੈਂਟਰ ਹੁਣ ਬੰਨ੍ਹਣ ਲੱਗੇ ਨੇ, ਹੁਣ ਐਂ ਲੱਗਣ ਲੱਗ ਪਿਆ ਜਗ੍ਹਾ ਵਾਧੂ ਹੈ। ਇਹ ਹੈਗੀ 21-22 ਫੁੱਟ ਜਿਹੜੀ ਉਹ ਹੈ ਡੂੰਘਾਈ ਹੈ ਇਹਦੀ, ਤੇ ਫਰੰਟ ਜਿਹੜਾ ਹੈ 16-17 ਫੁੱਟ ਹੈ ਇਹ।
ਜਗ੍ਹਾ ਬਹੁਤ ਹੈ, ਵੀ ਲੱਗ ਜਾ।
ਜਿਹੜਾ ਅਸੀਂ ਨੇ ਪਾਉਣਾ ਆ, ਉਹ ਪਾਉਣਾ ਇੱਧਰ। ਦੇਖਣ ਨੂੰ ਇਹ ਜਗ੍ਹਾ ਐਂ ਲੱਗਦਾ ਥੋੜੀ ਜਿਹੀ ਉਹ ਆ, ਪਰ ਇਹ ਹੈਗੀ ਆ 21 ਫੁੱਟ।
21 ਫੁੱਟ ਫਰੰਟ ਹੈ,
21 ਫੁੱਟ ਫਰੰਟ ਆ ਤੇ ਪਿੱਛੇ ਆਪਾਂ 60 65 70 ਫੁੱਟ ਲੈ ਜਾਂਗੇ ਪਿੱਛੇ।
70 ਫੁੱਟ ਹੈ।
ਤੇ ਇਹ ਸੀਗਾ ਆਪਣਾ ਥਾਂ
ਅਗਲੀ ਵਾਰ ਉਹ ਵੀ ਆ ਵੀ ਦਿਖਾ ਦੇ।
ਹੈ। ਹਲੇ ਇਹ ਵੀ ਭਰਨਾ ਆਪਾਂ ਨੇ। ਇਹ ਅੱਜ ਸਰਪੰਚ ਕੋਲ ਜਾ ਕੇ ਆਏ ਆ, ਜਿਹੜੇ ਕਹਿੰਦੇ ਸੀ ਹਾਂ ਸਾਨੂੰ ਵੋਟ ਪਾਇਓ।
ਅੱਛਾ ਹਾਂ, ਕੀ ਕਹਿੰਦੇ ਸਰਪੰਚ ਸਾਹਿਬ?
ਹੈਂ, ਸਰਪੰਚ ਸਾਹਿਬ ਕਹਿੰਦੇ ਵੀ ਅੱਜ ਆਉਂਦੇ ਆ, ਸੈਕਟਰੀ ਨੂੰ ਬੁਲਾਉਂਦੇ ਆ ਤੇ ਆ ਸਾਰਾ ਦਿਖਾ ਕੇ ਜਾਂਦੇ ਆ, ਇਹਦੇ ਨਾਲ ਹੀ ਪਵਾ ਦਾਂਗੇ।
ਸਰਪੰਚ ਕਹਿੰਦੇ ਕਾਹਲੀ ਨਾ ਕਰੋ।
ਹੈਂ,
ਸਰਪੰਚ ਕਹਿੰਦੇ ਕਾਹਲੀ ਨਾ ਕਰੋ, 10 ਸਾਲ ਹੋ ਗਏ ਕਾਹਲੀ ਨਹੀਂ ਕੀਤੀ ਇਸਨੇ, ਹਜੇ ਵੀ ਕਹਿੰਦੇ ਕਾਹਲੀ ਨਾ ਕਰੋ।
ਹਾਂ, ਆਮ ਆਦਮੀ ਪਾਰਟੀ ਦੀ ਸਰਕਾਰ ਵੀ ਆ ਗਈ ਹੈਂ, ਉਹਦਾ ਵੀ ਅੱਧਾ ਟਾਈਮ ਲੰਘ ਗਿਆ
ਹਾਂ, ਅੱਧਾ ਕੀ, ਅੱਧੇ ਤੋਂ ਵੱਧ ਲੰਘ ਗਿਆ, 2 ਸਾਲ ਰਹਿ ਗਏ।
ਤੇ ਸਾਡਾ ਕੰਮ ਹੋਇਆ ਨਹੀਂ।
ਹਾਂ, ਹੁਣ ਮੈਨੂੰ ਇਹ ਲੱਗਦਾ ਵੀ ਆਪਾਂ ਨੂੰ ਆਪੇ ਭੜੋਲੀਆਂ ਲੈ ਕੇ ਆਪ ਆਉਣੀ ਪੈਣੀ ਹੈ, ਜੇ ਨਾ ਕਿ ਸਰਕਾਰ ਨੇ ਆਪਣੀ ਗੱਲ ਸੁਣੀ ਹੈ ਜਾਂ ਸਰਪੰਚ ਨੇ ਆਪਣੀ ਨਾ ਸੁਣੀ।
ਹਾਂ, ਵੋਟਾਂ ਤੋਂ ਪਹਿਲਾਂ ਚੀਮਾ ਸਾਹਿਬ ਦੋ ਵਾਰ ਆ ਗਏ ਸੀਗੇ, ਉਹ ਤੋਂ ਬਾਅਦ ਹੁਣ ਨਹੀਂ ਕੋਈ ਟਾਈਮ ਲੱਗਦਾ।
ਹਾਂ।
ਤੇ ਇੱਥੇ ਭਰਤ ਪੈ ਜੂਗੀ ਜੀ, ਟੋਆ ਟੂਆ ਅੱਗੇ ਕਰ ਦਾਂਗੇ ਹੋਰ ਅੱਗੇ, ਤੇ ਇੱਥੇ ਆਪਣਾ ਜਿਹੜਾ ਹੈਗਾ ਮਕਾਨ ਦਾ ਕੰਮ ਸ਼ੁਰੂ ਹੋ ਜਾਊਗਾ ਇੱਥੇ।
ਵਾਹ ਜੀ, ਲੈਂਟਰ ਦੀ ਫੁੱਲ ਤਿਆਰੀ।
ਚਲੋ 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 ਚੱਲ ਮਿਸਤਰੀ ਲਾ ਦੇ, ਤੂੰ ਪਰਾਂ ਹੀ ਫਿਰਦਾ ਅੱਜ।
ਆਹ ਮਿਸਤਰੀ ਚੜਾਈ, ਅੱਜ ਕੋਈ ਕੰਮ ਨਹੀਂ ਕਰਨਾ ਉਹਨੇ, ਲੈਂਟਰ ਇਹਨਾਂ ਨੇ ਪਾਣਾ।
ਚਲੋ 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 ਚਲੋ।
ਲੈ, ਅਸੀਂ ਵੀ ਕਰਾ ਦਿੰਨੇ ਆ।
ਆਈ ਆਪੇ ਲਾ ਲੈਣੀ ਉਹਨਾਂ ਨੇ ਜਾਣੀਆਂ ਤੇ ਨਾ ਮਿਸਤਰੀ ਨੇ ਲਾਈ ਹੈ।
ਲੈ, ਮਿਸਤਰੀ ਤੋਂ ਬਿਨਾਂ ਗਾਂਹ ਗਈ ਨਹੀਂ ਗੱਡੀ।
ਨਹੀਂ, ਗੇਟ ਨਹੀਂ ਤੋੜਿਆ ਹੈਗਾ, ਗੇਟ ਤਾਂ ਉਦਾਂ ਹੀ ਹੈ।